ਸਤਿ ਸ਼੍ਰੀ ਅਕਾਲ ਟੀਵੀ ਪੰਜਾਬ ਦੇਖ ਰਹੇ ਦਰਸ਼ਕਾ ਦਾ ਸਵਾਗਤ ਮੈਂ ਹਾਂ ਦੀਪਿਕਾ ਖੋਸਲਾ ਇਸ ਵੇਲੇ ਦੇ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੱਖਾ ਸਦਾਣਾ ਪਿੰਡ ਬਰਮਹਾੜਾ ਤੋਂ ਲਾਈਵ ਹੋਏ ਨੇ ਔਰ ਉਹਨਾਂ ਦੇ ਵੱਲੋਂ ਪਾਣੀ ਦੇ ਮੁੱਦੇ ਉੱਤੇ ਇੱਕ ਵਾਰ ਫਿਰ ਸਵਾਲ ਖੜੇ ਕੀਤੇ ਗਏ ਨੇ ਤੁਹਾਨੂੰ ਦੱਸ ਦਈਏ ਕਿ ਪਾਣੀ ਜਿਸ ਤਰੀਕੇ ਦੇ ਨਾਲ ਦੂਸ਼ਿਤ ਕੀਤਾ ਜਾ ਰਿਹਾ ਹੈ ਫੈਕਟਰੀਆਂ ਦਾ ਜੋ ਕੈਮੀਕਲ ਹੈ ਉਹ ਪਾਣੀਆਂ ਦੇ ਵਿੱਚ ਭੁੱਲ ਰਿਹਾ ਹੈ ਔਰ ਪਾਣੀ ਨੂੰ ਜ਼ਹਿਰ ਬਣਾ ਰਿਹਾ ਹੈ ਉਸ ਦੇ ਨਾਲ ਨਾ ਸਿਰਫ ਬਜ਼ੁਰਗ ਬਲਕਿ ਬੱਚੇ ਤੇ ਨੌਜਵਾਨ ਵੀ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ ਇਸੇ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ ਲੱਖੇ ਸਿਧਾਣਾ ਦੇ ਵੱਲੋਂ ਵਾਰ-ਵਾਰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਇੱਕ ਵਾਰ ਫਿਰ ਪਿੰਡ ਤੋਂ ਲਾਈਵ ਹੋਏ ਨੇ ਲੱਖੇ ਸਿਧਾਣਾ ਔਰ ਬਕਾਇਦਾ ਉਹਨਾਂ ਦੇ ਵੱਲੋਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕੀ ਕੁਝ ਕਹਿ ਰਹੇ ਨੇ ਆਓ ਸੁਣਦੇ ਹਾਂ ਪੰਜਾਬੀਵਾਦ ਤੁਹਾਨੂੰ ਤੁਹਾਡੀ ਮੌਤ ਦਾ ਮੰਜ਼ਰ ਦਿਖਾਉਣ ਲੱਗੇ ਆ ਇੱਧਰ ਦੇਖ ਆਓ ਸਾਰੇ ਆ ਫੈਕਟਰੀ ਆ ਅਸੀਂ ਪਿੰਡ ਅੱਜ ਖੜੇ ਆ ਕਿਉਂਕਿ ਅਸੀਂ ਲੁਧਿਆਣੇ ਦੇ ਪਿੰਡਾਂ ਚ ਅੱਜ ਅਸੀਂ ਬੋਲਣ ਆਏ ਸੀਗੇ ਅਸੀਂ ਪਿੰਡ ਵੱਲੋਕੇ ਤੇ ਵਾਰਨਹਾੜਾ ਇਹ ਪਿੰਡਾਂ ਦੇ ਵਿਚਾਲੇ ਖੜੇ ਅਸੀਂ ਇੱਥੇ ਫੈਕਟਰੀ ਲੱਗੀ ਆ ਉਦੋਂ ਤੇ ਅਸੀਂ ਪਿੰਡਾਂ ਚ ਬੋਲਣ ਆਇਆ ਵੀ ਆਪਣਾ ਪਰਸੋਂ ਇਕੱਠਾ ਲਿਧਾਣੇ ਆ ਆਪਣਾ ਜਿਹੜਾ ਬੇਰਕਾ ਪਲਾਂਟ ਦੇ ਕੋਲੇ ਆ ਦੇਖੋ ਆ ਫੈਕਟਰੀ ਦੇ ਵਿੱਚੋਂ ਦੇਖੋ ਆ ਜਿਵੇਂ ਕਿਵੇਂ ਝਾਕ ਉੱਡਦੀ ਆ ਇੱਥੇ ਇੱਥੇ ਖੜ ਕੇ ਨਾ ਆ ਨੱਕ ਨੂੰ ਆ ਚੜਦਾ ਇੱਥੇ ਖੜ ਕੇ ਇਹ ਲਗਾਤਾਰ ਤੁਸੀਂ ਦੇਖੋ ਵੀ ਧਰਤੀ 'ਤੇ ਕਿੰਨਾ ਪਾਣੀ ਨਿਕਲ ਰਿਹਾ ਤੇ ਉਸ ਤੋਂ ਬਾਅਦ ਉਹਨੂੰ ਜ਼ਹਿਰ 'ਚ ਬਦਲ ਕੇ ਪਤਾ ਨਹੀਂ ਕਿਹੜੇ ਕਿਹੜੇ 'ਚ ਮਤਲਬ ਕਿ ਕੈਮੀਕਲ ਹੈ ਜਰੇਨੀਅਮ ਪਤਾ ਨਹੀਂ ਕੀ ਕੁਛ ਇਹਦੇ ਚ ਆ ਰਿਹਾ ਤੇ ਆਹ ਦੇਖੋ ਇੱਧਰ ਸਾਰਾ ਆਏ ਇੱਥੋਂ ਜਾ ਕੇ ਸਾਰਾ ਇਹ ਬੁੱਢੇ ਦਰਿਆ ਰਹੀਂ ਸੱਤ ਲੋ ਚੱਗੇ ਜਾ ਕੇ ਪੈ ਜਾਣ। ਆ ਦੇਖੋ ਕਿਵੇਂ ਝੱਗਾ ਬਣਦੀਆਂ ਨੇ ਕਿਵੇਂ ਆਹ ਜ਼ਹਿਰ ਤੁਸੀਂ ਲਗਾਤਾਰ ਖਾਸ ਤੌਰ ਦੇ ਉੱਤੇ ਲੁਧਿਆਣੇ ਤੋਂ ਲੈ ਕੇ ਤੋਂ ਸ਼ੁਰੂ ਹੋ ਜਾਂਦਾ ਫਰੀਦਪੁਰ ਉਦੋਂ ਅੱਗੇ ਆਪਣਾ ਮੁਕਸਰ ਫਰੀਦਕੋਟ ਮੋਗਾ ਫਬੋਰ ਫਾਲਕਾ ਗਾਂ ਰਾਜਸਥਾਨ ਤੱਕ ਦੇ ਲੋਕ ਆ ਜਿਹੜੀ ਜ਼ਹਿਰ ਨਗਾਕਾਰ ਆ ਪੀ ਰਿਹਾ ਦੇਖ ਲੋ ਆ ਤੁਸੀਂ ਆ ਕੇ ਅੱਖੀਂ ਦੇਖੋਗੇ ਮੰਜ਼ਰਾ ਇਹ ਇੱਕ ਫੈਕਟਰੀ ਦਾ ਇੰਨਾ ਪਾਣੀ ਆ ਰਿਹਾ ਇੱਕ ਫੈਕਟਰੀ ਦੇ ਵਿੱਚੋਂ ਆ ਫੈਕਟਰੀ ਆ ਸਾਹਮਣੇ ਦਿਖਾ ਦੇ ਬਈ ਓਏ ਆ ਸਾ ਵੀ ਬਹੁਤ ਵੱਡੀ ਫੈਕਟਰੀ ਆ ਇੱਕ ਫੈਕਟਰੀ ਦੇ ਵਿੱਚੋਂ ਇਹ ਇੰਨੀ ਜ਼ਹਿਰ ਜਿਹੜੀ ਆ ਰਹੀ ਆ ਤੇ ਆਹ ਜ਼ਹਿਰ ਜਿਹੜੀ ਲੋਕਾਂ ਨੂੰ ਕੈਂਸਰ ਕਾਲਾ ਪੀਲੀਆ ਜਿਵੇਂ ਹੁਣ ਅਸੀਂ ਉਹ ਸਾਰਾ ਦੱਖਣ ਮਾਲਵੇ ਦੇ ਜਿੰਨੇ ਪਿੰਡ ਘੁੰਮੇ ਆ ਕਿ ਕਿਵੇਂ ਪਿੰਡਾਂ ਦੇ ਬੱਚੇ ਇੱਕ 100 ਬੰਦੇ ਮਗਰ ਕਿਵੇਂ 80 80 ਬੰਦਿਆਂ ਨੂੰ ਜਿਹੜੇ ਉਹ ਆਪਣਾ ਕਾਲਾ ਪੀੜਿਆ ਹੋ ਚੁੱਕਿਆ ਕਿਵੇਂ ਇੱਕ ਮਹੀਨੇ ਦੇ ਵਿੱਚ 20 20 ਕੇਸ ਜਿਹੜੇ ਕੈਂਸਰ ਦੇ ਸਾਹਮਣੇ ਆ ਰਹੇ ਨੇ ਇਸੇ ਕਰਕੇ ਰਿਪੋਰਟਾਂ ਆ ਰਹੀਆਂ ਵੀ 2030 ਤੱਕ ਜਾਂਦਿਆਂ ਜਾਂਦਾ 70% ਪੰਜਾਬ ਨੇ ਕੈਂਸਰ ਨਾਲ ਮਰਨਾ ਆਹ ਮਾਰੂ ਸੋ ਨੂੰ ਪਾਣੀ ਆ ਯਾਰਾ ਮਾਰਨੀ ਆ ਜੇ ਹਲੇ ਵੀ ਨਾ ਉੱਠੇ ਤਾਂ ਤੁਸੀਂ ਜਮਾ ਖਤਮ ਹੋ ਜਾਓਗੇ ਮੇਰੀ ਗੱਲ ਯਾਦ ਰੱਖਿਓ ਘਰਾਂ 'ਚ ਬੈਠੀ ਮਰ ਜਾਓਗੇ ਸੁਭਾਓ ਘਰਾਂ 'ਚ ਬੈਠ ਕੇ ਮਰਨ ਨਾਲੋਂ ਵਹਿਤਰਾ ਕਿ ਆ ਜ਼ਹਿਰਾਂ ਆਪਾਂ 드라마 'ਚ ਪੈਣੀਆਂ ਬੰਦ ਕਰੀਏ ਯਾਰ ਤੁਸੀਂ ਦੇਖੋ ਪਹਿਲੀ ਗੱਲ ਤਾਂ ਹੈ ਲਗਾਤਾਰ ਕਿੰਨਾ ਪਾਣੀ ਲੱਖਾਂ ਲੀਟਰ ਪਾਣੀ ਕਰੋੜਾਂ ਲੀਟਰ ਪਾਣੀ ਰੋਜ਼ ਧਰਤੀ ਹਟੋਂ ਕੱਢਦੇ ਨੇ ਬੋਰ ਕਰਕੇ ਤੇ ਮੁੜ ਕੇ ਉਹਨੂੰ ਜ਼ਹਿਰ ਬਣਾ ਕੇ ਤੇ ਮੁੜ ਕੇ ਆ ਸਾਰਾ ਉਹਨਰੰਗ ਕੇ ਉਹਦੂ ਬਾਦ ਆ ਪਾ ਦਿੰਦੇ ਆ ਇਹ ਉਹਨਰੰਗਣ ਤੋਂ ਬਾਅਦ ਦਰਿਆਵਾਂ ਦੇ ਵਿੱਚ ਸਤਲੁਜ ਦੇ ਵਿੱਚ ਵੱਡੇ ਦਰਿਆ ਰਹੀ ਤੁਹਾਨੂੰ ਇਸ ਕਰਕੇ ਅਸੀਂ ਭਰਾਵੋ 24 ਅਗਸਤ ਨੂੰ ਪਰਸੋਂ ਵੱਡਾ ਕੱਟ ਰੱਖਿਆ ਬੇਰਤਾ ਪਲਾਂਟ ਦੇ ਕੋਲੇ ਨਹਿਰ ਦੇ ਪਲਾਂਟ ਦੇ ਉੱਤੇ ਕਿ ਪੰਜਾਬੀਓ ਜੇ ਬਚਣਾ ਚਾਹੁੰਦੇ ਆ ਯਾਰਾਂ ਬੰਦ ਕਰ ਦਿਓ ਓਏ ਚਿੱਟਾ ਸੁੱਡੀ ਜਵਾਨੀ ਖਾ ਗਿਆ ਚਿੱਟਣ ਦਾ ਕਿੱਟਾ ਦਾ ਉਹਨੂੰ ਮਾਰੂ ਜਿਹੜਾ ਆਪਦੇ ਆਪ ਜਾ ਕੇ ਲਾਊਗਾ ਪੀਊਗਾ ਟੀਕਾ ਲਾਊਗਾ ਕੋਈ ਆਸਾਨੂੰ ਘਰਾਂ 'ਚ ਬੈਠੀ ਜ਼ਹਿਰ ਦੇਈ ਜਾਂਦੇ ਆ ਓਏ ਆ ਯਾਰ ਦੇ ਟੀਕੇ ਆ ਅੱਤਵਾਦ ਨਾਲ ਤੁਹਾਨੂੰ ਮਾਰ ਰਿਹਾ ਆ ਦੇਖੋ ਆ ਜਿੰਨੇ ਬੰਦੇ ਇੱਥੇ ਖੜੇ ਆ ਸਾਰਿਆਂ ਨੂੰ ਦੇਖੋ ਪੁੱਛ ਕੇ ਆ ਇੱਥੇ ਤੁਸੀਂ ਆ ਆ ਕੇ ਮੰਨਦੇ ਹੋ ਇੱਕ ਫੈਕਟਰੀ ਦਾ ਪਾਣੀ ਇੱਕ ਫੈਕਟਰੀ ਦਾ ਜ਼ਹਿਰ ਆ ਇਹ ਇੱਥੇ ਹਜ਼ਾਰਾਂ ਡਾਈੰਗ ਫੈਕਟਰੀ ਆ ਜਿਹੜੀ ਲਗਾਤਾਰਾਂ ਯਾਰਾਂ ਪਾ ਰਹੀ ਆ। ਸੁੱਖੀ ਕਹਿੰਦਾ ਇਹ ਤਾਂ ਕਹਿੰਦੇ ਬਾਈ ਰੀਟਰੀਟ ਹੁੰਦਾ ਰੀਟਰੀਟ ਆ ਜਿਹੜਾ ਕਿਹਾ ਦੇਖੋ ਇਹ ਆ ਰੀਟਰੀਟ ਆ ਟ੍ਰੀਟਮੈਂਟ ਲੱਗਿਆ ਕਹਿੰਦੇ ਪਲਾਟ ਨੂੰ ਟ੍ਰੀਟ ਕਰਕੇ ਪਾਣੀ ਨੂੰ ਸਾਫ਼ ਕਰਕੇ ਪਾ ਰਹੇ ਆ। ਦੇਖ ਲਓ ਆ ਦੇਖੋ ਆ ਟ੍ਰੀਟ ਹੋਇਆ ਵਾ ਪਾਣੀ ਆ ਦੇਖੋ ਕਿਵੇਂ ਝੱਗ ਦੇਖੋ ਦਿਖਾ ਝੱਗ ਚੰਗੀ ਜਿਹਾ। ਝੱਗ ਦੇਖੋ ਕਿਵੇਂ ਉਬਲਦੀ ਆ ਵਿੱਚੋਂ। ਮਸ਼ਕ ਆ ਰਿਹਾ ਖੜਿਆ ਜਾਣੀ ਇੱਥੇ ਵੀ ਜਿਆਦਾ ਮਸ਼ਕ ਆ ਰਿਹਾ ਤੁਸੀਂ। ਤੇ ਹਜ਼ਾਰਾਂ ਫੈਕਟਰੀਆਂ ਦਾ ਯਾਰ ਕਿੱਥੋਂ ਯਾਰ ਤੁਸੀਂ ਖਤਮ ਹੋਈ ਜਾਂਦੇ ਹੋ। ਰੱਬ ਦਾ ਬਾਸ ਦਾ ਤੁਹਾਡੀਆਂ ਨਸਲਾਂ ਆਪਣੀਆਂ ਬਚਾਉਣ ਖਾਤਰ ਆਪਣੇ ਜਵਾਗ ਬਚਾਉਣ ਖਾਤਰ ਉੱਠ ਖੜੋ ਏ ਉੱਠ ਖੜੋ ਬਾਰ-ਬਾਰ ਨਹੀਂ ਇਹ ਮੌਕੇ ਆਉਣੇ ਸ਼ਰਿਆਮਿੰਦ ਨਹੀਂ ਸਰਕਾਰਾਂ ਇਹਨਾਂ ਦੇ ਬੱਗੇ ਵਰਗੇ ਐਮਐਲਏ ਲੁਧਿਆਣੇ ਵਾਲੇ ਗੋਗੀ ਵਰਗੇ ਪੱਪੀ ਵਰਗੇ ਆ ਡੰਗਾਂ ਦੇ ਹੱਕ 'ਚ ਖੜਿਆ ਆ ਉਹਨਾਂ ਰੰਗਣ ਵਾਲੀਆਂ ਫੈਕਟਰੀਆਂ ਦੇ ਹੱਕ 'ਚ ਖੜੇ ਸ਼ਰਿਆਮ ਸ਼ਰਿਆਮ ਡੀਸੀ ਨਾਲ ਮੀਟਿੰਗਾਂ ਕਰਾਉਂਦੇ ਆ ਉਹ ਕਹਿੰਦਾ ਜੇ ਤਾਂ ਵਿਚਾਰੇ ਆ ਜੀ ਇਹ ਤਾਂ ਬੇਕਸੂਰ ਆ ਜੀ ਕਸੂਰਵਾਰ ਲੋਕ ਨੇ ਜਿਹੜੇ ਆ ਜਹਣਾ ਪਾਕ ਤੁਸੀਂ ਮਾਰ ਰਹੇ ਹੋ ਆ ਦੇਖੋ ਆ ਜਾਂਦਾ ਇਹ ਬਿਲਕੁਲ ਆ ਫੈਕਟਰੀ ਜੋ ਨਿਕਲਦਾ ਪਾਣੀ ਹੈ ਆ ਫੈਕਟਰੀ ਦੇ ਕੋਲੇ ਖੜਿਆ ਆ ਉਹੋਂ ਨਿਕਲ ਰਿਹਾ ਬਈ ਉਹ ਜਿਹੜਾ ਨੀਲਾ ਜਾ ਉਹ ਚੋੜਾ ਆ ਜਿਹੜਾ ਅੰਦਰੋਂ ਆ ਰਿਹਾ ਨਾ ਖੂਜਾ ਬਣਿਆ ਬਾ ਉੱਥੇ ਉਹ ਖੂਜੇ ਦੇ ਵਿੱਚੋਂ ਦੀ ਆ ਪਾਣੀ ਨਿਕਲ ਕੇ ਆ ਰਿਹਾ ਹੈ ਸੰਭਲ ਜੋ ਸੰਭਲ ਜੋ ਆ ਜਾਓ ਆ ਜਾਓ ਪੰਜਾਬੀਓ ਉੱਠ ਕੇ ਆ ਜਾਓ ਕੱਲਾ ਤੁਹਾਡੇ ਦਰਿਆ ਨਹੀਂ ਓਏ ਮਾਰਤੇ ਪਾਣੀ ਜਾਣਾ ਪਾ ਕੇ ਕੈਮੀਕਲ ਡਰੇਨਿੰਗ ਪਾ ਕੇ ਤੁਹਾਡੇ ਧਰਤੀ ਹੇਠਾਂ ਪਤਨਾਂ ਦੇ ਵਿੱਚ ਪਤਾ ਨਹੀਂ ਕਿੰਨੇ ਵੀ ਜ਼ਹਿਰ ਪਾਤੀ ਨੇ ਕਰ ਕਰਕੇ ਬੋਰ ਉਹ ਪਤਨਾਂ ਜੋ ਕਿਵੇਂ ਸਾਫ਼ ਕਰੋਗੇ ਹਜ਼ਾਰਾਂ ਸਾਲ ਤੱਕ ਨਹੀਂ ਸਾਫ਼ ਹੋਣੇ ਉਹ ਪਾਣੀ ਆਓ ਉੱਠ ਕੇ ਆਪਣੇ ਦਰਿਆ ਬਚਾਲੀਏ ਆਪਣੇ ਪਤਨਾਂ ਦੇ ਪਾਣੀ ਬਚਾਲੀਏ ਜੇ ਆਪਣੀਆਂ ਨਸਲਾਂ ਜਿਉਂਦੀਆਂ ਰੱਖਣੀਆਂ ਇੱਥੇ ਨਹੀਂ ਯਾਦ ਰੱਖਿਓ ਇਹ ਕਦੇ ਗਹਸਤਾਨ ਬਣੂ ਪੰਜਾਬ ਰੇਗਿਸਤਾਨ ਵੀ ਕਿਹੜਾ ਬਣੂਗਾ ਬੜਾ ਜਿਹੜਾ ਜ਼ਹਿਰੀਲਾ ਰੇਗਿਸਤਾਨ ਹੋਊਗਾ ਜਿਹੜੇ ਖਤਰਨਾਕ ਕੈਮੀਕਲ ਹੋਣਗੇ ਜਿਹੜੇ ਨਹੀਂ ਮਰਗੇ ਜਿਹੜੇ ਸਦੀਆਂ ਤੱਕ ਇਹ ਮੈਂ ਕਹਿੰਦਾ ਕੋਈ ਨਾ ਬੱਚਾ ਪੈਦਾ ਹੋਵੇ ਤੇ ਨਾ ਕੋਈ ਫਸਲਾਂ ਪੈਦਾ ਹੋਣ ਆ ਯਾਰਾਂ ਪਾ ਕੇ ਲਗਾਤਾਰ ਮਾਰਤਾ ਆ ਗੰਦਗੀ ਸਾਨੂੰ ਪਾਈ ਜਾਂਦੇ ਆ ਦੇਖੋ ਆ ਪਾਣੀ ਪੀਨੇ ਹੋ ਤੁਸੀਂ ਹਰੀਕੇ ਪੱਤਰੋਂ ਨਹਿਰਾਂ ਨਿਕਲਦੀਆਂ ਜਿਹੜੀਆਂ ਸਹਾਂਦ ਨਹਿਰ ਵਾਲੇ ਸੁਣ ਲਓ ਫਰੀਦਕੋਟ ਵਾਲੇ ਮੋਗੇ ਮੁਕਸਰ ਵਾਲੇ ਫਰੋਹਪੁਰ ਵਾਲੇ ਲੁਧਿਆਣੇ ਵਾਲੇ ਫੋਹਰ ਫਾਲਕਾ ਵਾਲੇ ਉਹ ਰਾਜਸਥਾਨ ਦੇ ਲੋਕੋ ਤੁਸੀਂ ਸੁਣ ਲਓ ਆ ਯਾਰ ਪੀਨੇ ਹੋ ਤੁਸੀਂ ਆਹ ਯਾਰ ਆਏ ਉੱਪਲਦੀਆਂ ਇੱਕ ਫੈਕਟਰੀ ਆ ਮੇਰਕਾ ਹਜ਼ਾਰਾਂ ਫੈਕਟਰੀ ਇੰਨੀ ਯਾਰ ਪਾ ਰਹੀ ਹੈ ਆਓ 24 ਤਰੀਕ ਨੂੰ ਸਵੇਰ 10:00 ਵਜੇ ਮੇਰਕਾ ਪਲਾਂਟ ਲੁਧਿਆਣੇ ਪਹੁੰਚ ਗਏ ਪੁਲ ਦੇ ਨਹਿਰ ਦੇ ਉੱਤੇ ਪੁਲ ਦੇ ਥੱਲੇ ਜਿਹੜੀ ਸੜਕ ਦਾ ਕਹਾ ਵੱਡਾ ਪੁਲ ਜਾਂਦਾ ਸਰਕਾਰ ਨੂੰ ਦੱਸ ਗਏ ਵੀ ਇਹ ਇਹ ਯਾਰਾ ਹੁਣ ਹੋਰ ਨਹੀਂ ਚੱਲਣਗੀਆਂ ਇਹ ਬੰਨ ਮਾਰਾਂਗੇ ਇਹਨਾਂ ਨੂੰ ਬੰਨ ਅਸੀਂ ਆ ਕੇ ਆ ਨੱਕੇ ਮਾਰਨੇ ਆ ਪੰਜਾਬ ਕੋ ਤੁਸੀਂ ਉੱਠ ਕੇ ਮਾਰਨੇ ਆ ਯਾਰਾਂ ਨੂੰ ਆ ਉੱਠ ਕੇ ਆਪਾਂ ਇਹਨਾਂ ਨੂੰ ਯਾਰਾਂ ਨੂੰ ਬੰਦ ਕਰਕੇ ਪਾਣੀ ਚੰਗਾ ਹੈ ਨਹੀਂ ਨਹੀਂ ਦੇਖ ਲੋ ਹਾਲ-ਪਹਿ ਪੰਜਾਬੀਓ ਜੇ ਹਜੇ ਵੀ ਸੁੱਤੇ ਰਹਿ ਪਾਣੀ ਚੰਗਾ ਹੈ ਬਿਜਲੀ ਬਾਈ ਸੁੱਤੇ ਰਹਿਣਾ ਆ ਚੁਗੀਆਂ ਚ ਹਾਂਜੀ ਇਥੇ ਮੁਸ਼ਕ ਜੈਨਾ ਕਿ ਮਰੇ ਨਾ ਨੂੰ ਬਹੁਤ ਕੋ ਆਪ ਕੀ ਕਰੀਏ ਮਜਬੂਰੀ ਤੇ ਰਹਿਣਾ ਪੜਦਾ ਜਿੰਦ ਕਿੰਨਾ ਚੜਦਾ ਨੱਖ ਨੂੰ ਬਹੁਤ ਚੜਦਾ ਆ ਅਸੀਂ ਇਹ ਕੰਦ ਸਵੈ ਮਸੀਂ ਕੀਤੀ ਹੈਗੀ ਠੀਕ ਹੈ ਕਿ ਨਹੀਂ ਪਹਿਲੇ ਤਾਂ ਇਹ ਸਾਰਾ ਪਾਣੀ ਬਸਾ ਦੂ ਸਾਰਾ ਇਹ ਇਹ 24 ਘੰਟੇ ਆ ਹੀ ਰਹਿਦਾ ਚੱਲਦਾ ਹੀ ਰਹਿਦਾ ਹਾਂਜੀ ਚੱਲਦਾ ਹੀ ਰਹਿਦਾ 24 ਘੰਟੇ ਦਿਨ ਰਾਤ ਦੇ ਲਾਫ ਕਿੰਨਾ ਪਾਣੀ ਬਾਈ ਧਰਤੀ ਹੇਠੋਂ ਕੱਢਦੇ ਹੋਣਾ ਧਰਤੀ ਹੇਠੋਂ ਉਹੀ ਤਾਂ ਗੱਲ ਹੈ ਲੱਖਾਂ ਗੁਣਾ ਲੀਟਰ ਆਪਾਂ ਕਹਿੰਨਾ ਕਿਸਾਨ ਪਾਣੀ ਵਕਾਈ ਜਾਂਦੇ ਆ ਧਰਤੀ ਹੇਠੋਂ ਮੈਂ ਕਹਾਂ ਸਭ ਤੋਂ ਵੱਧ ਫੈਕਟਰੀਆਂ ਪਾਣੀ ਕੱਢਦੀਆਂ ਧਰਤੀ ਹੇਠੋਂ ਸਹੀ ਹੈ ਜਦ ਬਾਰਿਸ਼ ਹੋ ਜਾਂਦੀ ਹੈ ਥੇ ਕਿੱਥੋਂ ਮਿਲਦਾ ਹੈ ਅੱਛਾ ਹਾਲਾ ਫਾਇਮਾਨ ਨੂੰ ਬਾਰੀ ਜਾਓ ਸੋ ਆਪ ਦੇਖ ਲੋ ਹਾਲ ਪੰਜਾਬੀਓ ਪੁੱਠੋ 24 ਤਰੀਕ ਦਿਨ ਸ਼ਨੀਵਾਰ ਸਵੇਰੇ 10 ਵਜੇ ਵੇਰਕਾ ਮਿਲਕ ਪਲਾਂਟ ਲੁਧਿਆਣਾ ਆਜੋ ਮਿਲਦੇ ਆਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦਿਲੀ ਦੇਖਦੇ ਰਹੋ ਟੀਵੀ ਪੰਜਾਬ